Jagat Sewak ਦੇਖ ਰਹੇ ਦੋਸਤੋ ਮਿੱਤਰੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਕ ਮੈਂ ਖਬਰ ਬਣਾਉਣ ਲੱਗਾ ਹਾਂ, ਹੈ ਤਾਂ ਕਾਫੀ ਪੁਰਾਣੀ ਕਹਿ ਸਕਦੇ ਜਿਹਨਾਂ ਨਾਲ ਸੰਬੰਧਿਤ ਹੈਗੀ ਆ। ਦੋ ਹਜ਼ਾਰ ਚੌਵੀ ਪੰਜ ਜੂਨ ਨੂੰ ਇੱਕ ਸੀਡੀਪੀਓ ਅਫਸਰ ਜਿਹੜਾ ਹੈਗਾ ਬਾਘਾ ਪੁਰਾਣਾ ਵਿੱਚ ਕੰਮ ਕਰਦਾ ਹੈ, ਕਰਨ ਬਰਾੜ, ਉਹ ਤੇ ਹਮਲਾ ਹੋਇਆ ਸੀਗਾ ਤੇ ਉਹਦੀ ਕੁੱਟਮਾਰ ਕੀਤੀ ਗਈ ਸੀਗੀ ਤੇ ਕਾਫੀ ਉਹ ਉਹਨੂੰ ਜਲੀਲ ਵੀ ਕੀਤਾ ਗਿਆ ਸੀਗਾ। ਤੇ ਜਿਸ ਨੂੰ ਲੈ ਕੇ ਜਿਹੜੇ ਸੀਡੀਪੀਓ ਦਫ਼ਤਰ ਦੇ ਵਿੱਚ ਜਿਹੜੇ ਉਹਨਾਂ ਦੇ ਜਿਹੜੇ ਕਰਮਚਾਰੀ ਹੈਗੇ ਆ ਤੇ ਉਹ ਸਾਰੇ ਰੋਸ ਦੇ ਵਿੱਚ ਹੈਗੇ ਆ, ਕਿਉਂਕਿ ਉਹਨਾਂ ਦੇ ਅਫਸਰ ਦੀ ਜਿਹੜੀ ਕੁੱਟਮਾਰ ਕੀਤੀ ਗਈ ਆ ਤੇ ਹੁਣ ਤੱਕ ਜਿਹੜਾ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਤੇ ਉਹਨਾਂ ਵੱਲੋਂ ਸ਼ਾਇਦ ਹੋ ਸਕਦਾ ਕੋਰਟ ਤੱਕ ਵੀ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ ਜਿੱਥੇ ਆਂਗਣਵਾੜੀ ਵਰਕਰਾਂ ਜਿਹੜੀਆਂ ਸੰਬੰਧਿਤ ਜਿਹੜੇ ਇੱਥੋਂ ਦੇ ਸੁਪਰਵਾਈਜ਼ਰਾਂ ਜਾਂ ਹੋਰ ਸਾਰੇ ਜਿਹੜੇ ਕਰਮਚਾਰੀ ਹੈਗੇ ਆ, ਸਾਰੇ ਇਕੱਠੇ ਹੋਏ ਆ, ਕਿਉਂਕਿ ਇਕੱਠੇ ਹੋਣ ਦਾ ਕਾਰਨ ਇਹ ਹੈ ਵੀ ਕਰਨ ਬਰਾੜ ਨੂੰ ਹਜੇ ਤੱਕ ਦੋ ਹਜ਼ਾਰ ਚੌਵੀ ਤੋਂ ਲੈ ਕੇ ਦੋ ਹਜ਼ਾਰ ਛੱਬੀ ਚੜ੍ਹ ਗਿਆ, ਪਰ ਉਹਨੂੰ ਇਨਸਾਫ ਨਹੀਂ ਮਿਲਿਆਗਾ। ਤੇ ਉਹਦੇ ਕੀ ਕਾਰਨ ਰਹੇ ਹੈਗੇ ਆ, ਕੋ- ਜਿਹੜੀ ਉਹਨਾਂ ਦੀ ਕੁੱਟਮਾਰ ਹੋਈ ਜਾਂ ਉਹਨਾਂ ਨੂੰ ਜਲੀਲ ਕੀਤਾ ਗਿਆ, ਉਹ ਕਿਹੜੇ ਕਾਰਨ ਰਹੇ? ਪਰ ਉਸ- ਜਦੋਂ ਡਿਊਟੀ ਜਿਹੜੀ ਸੀਡੀਪੀ ਦੀ ਉਹ ਬਾਘਾ ਪੁਰਾਣਾ ਵਿੱਚ ਕਰਦੇ ਸੀਗੇ, ਪਰ ਉਹ ਜਿਹੜੀ ਉਹਨਾਂ ਦੀ ਕੁੱਟਮਾਰ ਕੀਤੀ ਗਈ ਆ ਉਹ ਫਰੀਦਕੋਟ ਦੇ ਵਿੱਚ ਕੀਤੀ ਗਈ ਸੀ। ਤੇ ਪਤਾ ਨਹੀਂ ਕਿਉਂ, ਇਹਦੇ ਸੰਬੰਧ 'ਚ ਮੈਂ ਇਹਨਾਂ ਦੇ ਜਿਹੜੇ ਆਗੂ ਹੈਗੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਹੈਗਾ। ਜਿਵੇਂ ਕਰਨ ਬਰਾੜ ਦੀ ਕੁੱਟਮਾਰ ਹੋਈ ਦੋ ਹਜ਼ਾਰ ਚੌਵੀ ਜੂਨ ਦੇ ਵਿੱਚ, ਪਤਾ ਲੱਗਿਆ ਅੱਜ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ।
ਹਾਂਜੀ,
ਤੁਸੀਂ ਵੀ ਉਹਨਾਂ ਦੀ ਸਪੋਰਟ ਦੇ ਵਿੱਚ ਸਾਰੇ ਅੱਜ ਇਕੱਠੇ ਹੋਏ ਆ, ਇਹ ਸਾਰੀ ਕਹਾਣੀ ਕੀ ਸੀ?
ਸਰ, ਇਹ ਜਿਹੜੀ ਸਾਰੀ ਕਹਾਣੀ ਹੈ ਨਾ, ਇਹ ਕੱਲ੍ਹ ਰਾਤ ਉਹਨਾਂ ਨੇ ਆਪਦੀ ਇੰਟਰਵਿਊ ਦਿੱਤੀ, ਮੀਡੀਅਮ 'ਚ ਗਈ, ਤੇ ਉਹ ਫੇਸਬੁੱਕ ਦੇ ਉੱਤੇ ਜਦੋਂ ਸਾਰੇ ਵਰਕਰਾਂ ਨੇ ਸੁਣਿਆ ਤੇ ਉਹਨਾਂ ਨੂੰ ਬਹੁਤ ਧੱਕਾ ਲੱਗਾ, ਕਿਉਂਕਿ ਇਹ ਇੱਕ ਬਹੁਤ ਨੇਕ ਇਨਸਾਨ ਸੀ। ਕਿਉਂਕਿ ਜਿੰਨਾ ਚਿਰ ਆਪਣੇ ਕੋਲ ਬਾਘਾ ਪੁਰਾਣਾ ਵਿੱਚ ਸਭ ਤੋਂ ਪਹਿਲਾਂ ਇਹਨਾਂ ਦੀ ਅਪਾਇੰਟਮੈਂਟ ਸੀ, ਆਪਣੇ ਕੋਲ ਬਾਘਾ ਪੁਰਾਣਾ 'ਚ ਬਹੁਤ ਹੀ ਔਰਤਾਂ ਦੀ ਵੀ ਹੋਰ ਵੀ ਮਹਿਕਮੇ ਦੇ ਸਾਰਿਆਂ ਨੂੰ, ਇੱਕ ਹੈਲਪਰ ਨੂੰ ਵੀ ਉਹ ਜੀ ਮੈਡਮ ਕਹਿ ਕੇ ਬੁਲਾਉਂਦੇ ਸੀ, ਵੀ ਕਦੇ ਕਿਸੇ ਸਾਨੂੰ ਉਹਨਾਂ ਨੇ ਕਦੀ ਨਾਂ ਨਾਲ ਨਹੀਂ ਸੀ ਬੁਲਾਇਆ। ਜਦੋਂ ਅਸੀਂ ਇਹ ਗੱਲ ਸੁਣੀ ਤਾਂ ਸਾਨੂੰ ਬਹੁਤ ਵੱਡਾ ਧੱਕਾ ਲੱਗਾ ਕਿ ਉਹਨਾਂ ਨੂੰ ਕੁੱਟਮਾਰ ਕੀਤੀ ਗਈ ਆ, ਉਹਨਾਂ ਨੂੰ ਘੇਰਿਆ ਗਿਆ ਵਾ, ਤਾਂ ਉਹਨਾਂ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਜੇ ਮਤਲਬ ਇੰਨੇ ਸੂਝਵਾਨ ਅਫਸਰ ਸਾਡਿਆਂ ਨੂੰ ਇਨਸਾਫ ਨਹੀਂ ਮਿਲ ਰਿਹਾ, ਤੇ ਕੱਲ ਨੂੰ ਜੇ ਕੋਈ ਘਟਨਾ ਸਾਡੇ ਆਂਗਣਵਾੜੀ ਵਰਕਰ, ਹੈਲਪਰ ਜਾਂ ਕਿਸੇ ਵੀ ਸੁਪਰਵਾਈਜ਼ਰ ਜਾਂ ਮਹਿਕਮੇ ਨਾਲ ਵਾਪਰਦੀ ਆ ਤੇ ਸਾਨੂੰ ਇਨਸਾਫ ਕੀ ਬਣੂਗਾ? ਇਸ ਨਾਲ ਸਾਨੂੰ ਬਹੁਤ ਜ਼ਿਆਦਾ ਦੁੱਖ ਆਇਆ। ਇਸ ਗੱਲ ਦੀ ਅਸੀਂ ਜ਼ੋਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਵੀ ਇਹ ਕਿਉਂ ਵਾਪਰਿਆ, ਤਾਂ ਉਹਨਾਂ ਨੂੰ ਕਿਉਂ ਮਤਲਬ ਕੁੱਟਮਾਰ ਕੀਤੀ ਗਈ, ਤੇ ਇਹ ਹਾਲੇ ਤੱਕ ਉਹਨਾਂ ਨੂੰ ਇਨਸਾਫ ਵੀ ਨਹੀਂ ਮਿਲਿਆ।
ਡਿਊਟੀ ਕਿੱਥੇ ਕਰਦੇ ਆ ਇਸ ਟਾਈਮ?
ਇਸ ਟਾਈਮ ਉਹ ਉਹਨਾਂ ਕੋਲ ਧਰਮਕੋਟ ਆ ਜੀ, ਤੇ ਉਹਨਾਂ ਕੋਲ ਨਾਲ ਹੀ ਚਾਰਜ ਮੋਗਾ ਵੰਨ ਦਾ ਤੇ ਮੋਗੇ ਵਿੱਚ ਸੀਡੀਪੀਓ ਤਨਾਵ ਆ ਜੀ। ਪਹਿਲੇ ਜੋ ਇੱਕ ਪਹਿਲਾਂ ਜਦੋਂ ਸਟਾਰਟਿੰਗ 'ਚ ਉਹਨਾਂ ਨੇ ਜੁਆਇਨਿੰਗ ਕੀਤੀ ਆ ਤਾਂ ਉਹ ਆਪਣੇ ਕੋਲ ਇੱਥੇ ਬਾਘਾ ਪੁਰਾਣਾ ਵਿੱਚ ਰਹਿ ਕੇ ਗਏ ਆ, ਤਾਂ ਉੱਥੇ ਉਹਨਾਂ ਨੇ ਬਹੁਤ ਸੋਹਣਾ ਮਤਲਬ ਆਪਣਾ ਕੰਮ ਜਿਹੜਾ ਕੀਤਾ ਹੈ। ਕਿਸੇ ਵੀ ਭੈਣ ਹੈਲਪਰ ਵਰਕਰ ਨੂੰ ਮੈਡਮ ਤੋਂ ਬਗੈਰ ਨਹੀਂ ਬੁਲਾ- ਬੋਲੇ, ਮਤਲਬ ਇੱਜ਼ਤ ਸਾਰੀ ਲੇਡੀ ਦੀ ਇੱਜ਼ਤ ਵੀ ਬਹੁਤ ਕਰਦੇ ਸੀ ਸਾਰੀਆਂ ਭੈਣਾਂ ਨੂੰ। ਮਤਲਬ ਸਾਨੂੰ ਅਸੀਂ ਭਾਵੇਂ ਛੋਟੇ ਸੀ ਉਹਨਾਂ ਤੋਂ, ਸਾਡੇ ਅਫਸਰ ਸੀ, ਪਰ ਉਹਨਾਂ ਕਦੀ ਵੀ ਇਸ ਤਰ੍ਹਾਂ ਦਾ ਨਹੀਂ ਕੀਤਾ ਵੀ ਜਿਸ ਤਰ੍ਹਾਂ ਵੀ ਅਸੀਂ ਮੈਂ ਅਫਸਰਾਂ ਵਾਲੀ ਅਫਸਰਸ਼ਾਹੀ ਤੇ ਰੱਖਾਂ। ਤਾਂ ਸਾਰੀਆਂ ਵਰਕਰ, ਸਾਡੀਆਂ ਵਰਕਰ ਭੈਣਾਂ ਹੈਲਪਰਾਂ ਨੂੰ ਬਹੁਤ ਜ਼ਿਆਦਾ ਧੱਕਾ ਲੱਗਾ ਹੈ ਰਾਤ ਸੁਣ ਕੇ ਉਹਨਾਂ ਦੀ ਇੰਟਰਵਿਊ। ਤਾਂ ਅਸੀਂ ਹੁਣ ਚਾਹੁੰਦੇ ਹਾਂ ਕਿ ਜਿੱਥੇ ਵੀ ਉਹਨਾਂ ਦਾ ਕੇਸ ਗਿਆ ਹੈ, ਇਹ ਦੋ ਹਜ਼ਾਰ ਚੌਵੀ ਦਾ ਕੇਸ ਆ, ਸਾਨੂੰ ਮਤਲਬ ਜਦੋਂ ਅਸੀਂ ਪੜ੍ਹਿਆ ਸਾਨੂੰ ਪਤਾ ਲੱਗਾ ਹੈ, ਤਾਂ ਅਸੀਂ ਇਹ ਚਾਹੁੰਦੇ ਹਾਂ ਵੀ ਉਹਨਾਂ ਨੂੰ ਜੇ ਕੋਰਟ 'ਚ ਗਏ ਆ ਜਾਂ ਕਿਤੇ ਵੀ ਆ।
ਨਹੀਂ, ਤੁਹਾਨੂੰ ਇਹ ਵੀਡੀਓ ਤੋਂ ਪਤਾ ਲੱਗਿਆ ਵੀ ਉਹਨਾਂ ਨਾਲ ਇਹ ਘਟਨਾ ਵਾਪਰੀ ਹੈਗੀ ਕਿ ਵੈਸੇ ਪਹਿਲਾਂ ਨਹੀਂ ਪਤਾ ਲੱਗਿਆ?
ਨਹੀਂ, ਸਾਨੂੰ ਵੀਡੀਓ ਰਾਹੀਂ ਪਤਾ ਲੱਗਾ ਜੀ। ਰਾਤ ਉਹਨਾਂ ਦੀ ਜਿਹੜੀ ਫੇਸਬੁੱਕ ਦੇ ਉੱਤੇ ਆਈ ਆ, ਉਹ ਤੋਂ ਸਾਨੂੰ ਪਤਾ ਲੱਗਾ ਵੀ ਉਹਨਾਂ ਨਾਲ ਜਿਹੜੀ ਇਹ ਘਟਨਾ ਵਾਪਰੀ ਆ। ਤਾਂ ਅਸੀਂ ਜ਼ੋਰ ਸ਼ਬਦਾਂ ਵਿੱਚ ਇਸ ਕੰਮ ਦੀ ਨਿਖੇਧੀ ਵੀ ਕਰਦੇ ਹਾਂ, ਜੋ ਜਿਸ ਤਰ੍ਹਾਂ ਉਹਨਾਂ ਨੇ ਆਪਾਂ ਨੂੰ ਇੰਟਰਵਿਊ 'ਚ ਦੱਸਿਆ ਕਿ ਪੰਦਰਾਂ ਜਾਣਿਆਂ ਨੇ ਇੱਕ ਮਤਲਬ ਜ- ਬੰਦੇ ਨੂੰ, ਪੰਦਰਾਂ ਜਾਣਿਆਂ ਦਾ ਇੱਕ ਬੰਦੇ ਨੂੰ ਢਾਉਣਾ ਬਹੁਤ ਸੌਖਾ ਹੈ ਜੀ, ਹਨਾ, ਤਾਂ ਮਰਿਆ ਕਰਕੇ ਛੱਡ ਗਏ। ਫਿਰ ਉਸ ਤੋਂ ਬਾਅਦ ਉਹਨਾਂ ਇਹ ਵੀ ਦੱਸਿਆ ਵੀ ਜਿਹੜਾ ਪਰਚਾ ਹੈ ਉਹਦੇ ਤੇ ਕੀਤਾ ਗਿਆ ਉਲਟਾ, ਵੀ ਨੇ ਰਾਤ ਦਾ ਕਤਲ ਕੀਤਾ ਦੇ ਨਾਲ ਇਹਨਾਂ ਤੇ ਹਮਲਾ ਹੋਇਆ ਹੈ। ਤਾਂ ਉਹਨਾਂ ਨੂੰ ਵੇਖ ਕੇ ਸਾਨੂੰ ਬਹੁਤ ਆਇਆ ਵੀ ਨਾ ਇਹ ਇਨਸਾਨ ਇਸ ਤਰ੍ਹਾਂ ਦੇ ਹੈਗੇ ਆ, ਜੋ ਕਿ ਇਹਨਾਂ ਨੂੰ ਮਤਲਬ ਇੰਨਾ ਤੱਕ ਮਤਲਬ ਕੀਤਾ ਗਿਆ ਜਲੀਲ, ਇਹੋ ਜਿਹੇ ਇਨਸਾਨ ਇਹ ਹੈ ਨਹੀਂ ਕੋਈ। ਕੀ ਉਹਨਾਂ ਦੀ ਰੰਜਿਸ਼ ਆ, ਇਸ ਬਾਰੇ ਅਸੀਂ ਕੁਛ ਜਾਣਦੇ ਨਹੀਂ, ਪਰ ਫਿਰ ਵੀ ਅਸੀਂ ਇਹ ਕਹਾਂਗੇ ਕਿ ਉਹਨਾਂ ਨਾਲ ਸਰਾਸਰ ਧੱਕਾ ਹੋਇਆ। ਇਨਸਾਫ ਉਹਨਾਂ ਨੂੰ ਦੋ ਹਜ਼ਾਰ ਚੌਵੀ ਤੋਂ ਲੈ ਕੇ ਅੱਜ ਤੱਕ ਉਹਨਾਂ ਨੂੰ ਕੋਈ ਇਨਸਾਫ।
ਤੁਹਾਡਾ ਅਫਸਰ ਹੈ ਜੇ ਮਤਲਬ ਵੀ ਚਲੋ ਹੁਣ ਤਾਂ ਕੋਰਟ ਤੱਕ ਮੈਟਰ ਪਹੁੰਚ ਗਿਆ ਹੈਗਾ, ਇਹ ਤੁਹਾਡਾ ਅਗਲਾ ਕੋਈ ਕਦਮ ਹੈ ਇਸ ਸੰਬੰਧ ਦੇ ਵਿੱਚ?
ਹਾਂਜੀ।
ਕੋਈ ਤੁਹਾਡੀਆਂ ਕੋਈ ਮੀਟਿੰਗਾਂ ਹੋ ਰਹੀਆਂ ਵੀ ਤੁਹਾਡੇ ਅਫਸਰ ਨਾਲ ਇਹ ਘਟਨਾ ਵਾਪਰੀ ਹੈਗੀ?
ਹਾਂਜੀ, ਹੁਣ ਲਗਾਤਾਰ ਰਾਤ ਦੇ ਸਾਰੇ ਸਾਡੀਆਂ ਜਿਹੜੀਆਂ ਮੀਟਿੰਗਾਂ, ਇਹ ਫੋਨਾਂ ਤੇ ਗੱਲਬਾਤ ਕਰਕੇ ਅਸੀਂ ਆਪਦਾ ਜਿਹੜਾ ਪ੍ਰੋਗਰਾਮ ਲੀਕ ਰਹੇ ਹਾਂ ਵੀ ਜੇ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਤਾਂ ਅਗਲਾ ਪ੍ਰੋਗਰਾਮ ਅਸੀਂ ਲਿਖਾਂਗੇ।
ਮੈਡਮ, ਜਿਵੇਂ ਇਹਨਾਂ ਨੇ ਦੱਸਿਆ ਵੀ ਅਗਲਾ ਪ੍ਰੋਗਰਾਮ ਵੀ ਲਿਖਣਗੇ, ਤੇ ਤੁਸੀਂ ਹੁਣ ਸਾਰੀਆਂ ਅਹ, ਜਿੰਨੀਆਂ ਵੀ ਲੇਡੀਜ਼ ਆਉਂਦੀਆਂ, ਬੜੇ ਉਹਨਾਂ ਦੀ ਤਾਰੀਫ ਕੀਤੀ ਗਈ ਹੈ, ਬਹੁਤ ਚੰਗੇ ਸੀਗੇ, ਤੁਹਾਡਾ ਸਤਿਕਾਰ ਬੜਾ ਕਰਦੇ ਸੀਗੇ ਉਹ। ਚਲੋ ਹੁਣ ਉਹਨਾਂ ਦੀ ਡਿਊਟੀ ਭਾਵੇਂ ਕਿਤੇ ਹੋਰ ਹੈ, ਪਰ ਉਹਨਾਂ ਦੇ ਕੁੱਟਮਾਰ ਕੀਤੀ ਕਿਉਂ ਗਈ? ਕਿਉਂਕਿ ਬੰਦਾ ਹੀ ਉਹ ਇੰਨਾ ਸ਼ਰੀਫ ਸੀ।
ਇਹੀ ਤਾਂ ਸਾਨੂੰ ਸਰ ਪਤਾ ਨਹੀਂ ਲੱਗ ਰਿਹਾ ਕਿਉਂ ਕੀਤੀ ਗਈ। ਬਹੁਤ ਵਧੀਆ ਇਨਸਾਨ ਆ, ਬਹੁਤ ਵਧੀਆ ਅਫਸਰ ਆ। ਇੱਥੇ ਦੋ ਸਾਲ ਰਹਿ ਕੇ ਗਏ ਆ ਬਾਘੇ ਪੁਰਾਣੇ ਬਲਾਕ ਦੇ ਵਿੱਚ, ਬਹੁਤ ਵਧੀਆ ਕੰਮ ਕੀਤਾ। ਸਾਰੀ ਲੇਡੀਜ਼ ਨੂੰ ਬੜੀ ਇੱਜ਼ਤ ਨਾਲ ਬੁਲਾਉਂਦੇ ਸੀਗੇ ਤੇ ਇਦਾਂ ਦਾ ਕਦੇ ਕਿੰਤੂ ਪਰੰਤੂ ਵਾਲੀ ਕੋਈ ਗੱਲ ਨਹੀਂ ਸੀਗੀ। ਸਾਨੂੰ ਇਹੀ ਤਾਂ ਸਮਝ ਨਹੀਂ ਆ ਰਹੀਗੀ। ਇਸ ਕਰਕੇ ਅਸੀਂ ਇਨਸਾਫ ਚਾਹੁੰਦੇ ਆ ਵੀ ਸੀਡੀਪੀਓ ਕਰਨ ਬਰਾੜ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ। ਜੇ ਗਜ਼ਟਿਡ ਅਫਸਰ ਨੂੰ ਇਨਸਾਫ ਨਹੀਂ ਮਿਲਦਾ ਤੇ ਆਮ ਜਨਤਾ ਦਾ ਕੀ ਬਣੂਗਾ?
ਬਿਲਕੁਲ, ਆਮ ਜਨਤਾ ਨੂੰ ਇਨਸਾਫ ਲੈਣਾ ਬੜਾ ਔਖਾ ਜੇ ਸੀਡੀਪੀਓ ਜਿਹੜਾ ਅਫਸਰ ਹੈ, ਕਹਿੰਦੇ ਬਲਾਕ ਦਾ ਅਫਸਰ ਹੁੰਦਾ, ਤੇ ਜੇ ਅਗਰ ਉਹਨਾਂ ਦੀ ਜੇ ਕੁੱਟਮਾਰ ਹੁੰਦੀ ਹੈ ਤੇ ਉਹਨਾਂ ਨਾਲ ਇਹੋ ਜਿਹਾ ਜਲੀਲਪੁਣਾ ਉਹਨਾਂ ਦਾ ਕੀਤਾ ਜਾਂਦਾ ਤੇ ਉਲਟਾ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਚਲੋ ਪਤਾ ਨਹੀਂ ਕਾਰਨ ਕੀ ਹੋ ਸਕਦੇ ਆ, ਕੀ ਕਰ ਰਹੇ ਹੋਣਗੇ ਵੀ ਕਾਹਤੋਂ ਹੋਈ, ਪਰ ਇਹ ਵੀ ਸੁਣਨ ਵਿੱਚ ਆਇਆ ਪੁਲਿਸ ਨੇ ਵੀ ਕੋਈ ਖਾਸ ਕਾਰਵਾਈ ਨਹੀਂ ਕੀਤੀ ਗਈ। ਆਖਰਕਾਰ ਉਹਨਾਂ ਨੂੰ ਕੋਰਟ ਤੱਕ ਜਿਹੜਾ ਪਹੁੰਚਣਾ ਪਿਆ ਹੈਗਾ। ਜਿਸ ਤਰ੍ਹਾਂ ਅਸੀਂ ਇੱਕ ਵੀਡੀਓ ਦੇ ਵਿੱਚ ਜਿਹੜੇ ਕੁਝ ਐਡਵੋਕੇਟ ਹੈਗੇ ਆ, ਉਹ ਆਪਣੀ ਗੱਲ ਵੀ ਰੱਖ ਰਹੇ ਹੈਗੇ ਆ, ਤੇ ਅ, ਪਰ ਜੇਕਰ ਇਨਸਾਫ ਲੈਣ ਲਈ ਵੀ ਜਾਂ ਅਫਸਰ ਨੂੰ ਵੀ ਅ, ਹਾਈ ਕੋਰਟ ਤੱਕ ਪਹੁੰਚਣਾ ਪੈ ਰਿਹਾ ਤੇ ਆਮ ਬੰਦੇ ਦਾ ਕੀ ਬਣੂਗਾ? ਤੇ ਇਹ ਸਾਰੇ ਜਿਹੜੇ ਉਹਨਾਂ ਦੇ ਕਹਿੰਦੇ ਨੇ ਵੀ EMPLOYEE ਹੈਗੇ ਆ, ਕਿਉਂਕਿ ਇੱਥੇ ਉਹ ਪਹਿਲਾਂ ਕੰਮ ਕਰਕੇ ਗਏ ਆ, ਇਹਨਾਂ ਵੱਲੋਂ ਰੋਸ ਹੈ ਜਿਹੜਾ ਜ਼ਾਹਰ ਕੀਤਾ ਗਿਆ, ਆਪਦੀ ਗੱਲ ਰੱਖੀ ਗਈ ਹੈਗੀ ਆ ਤੇ ਇਹਨਾਂ ਨੇ ਇਨਸਾਫ ਦੀ ਜਿਹੜੀ ਇਹ ਮੰਗ ਕੀਤੀ ਹੈਗੀ ਆ। ਤੇ ਅ, ਇਸ ਸਮੇਂ ਦੀ ਗੱਲ ਰਹੀ ਹੈ ਰਹੂਗੀ ਵੀ ਹਾਈ ਕੋਰਟ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦਾ ਡਿਸੀਜਨ ਲੈ ਕੇ ਕਿਸ ਤਰ੍ਹਾਂ ਦੀਆਂ ਹਦਾਇਤਾਂ ਪੁਲਿਸ ਨੂੰ ਕਰਦੇ ਹੈਗੇ, ਕਿਸ ਤਰ੍ਹਾਂ ਦੀ ਜਾਂਚ ਅੱਗੇ ਜਿਹੜੀ ਅੱਗੇ ਤੋਰੀ ਜਾਊਗੀ, ਸਮੇਂ ਦੀ ਗੱਲ। ਕੈਮਰਾਮੈਨ ਰਾਜ ਬਰਾੜ ਦੇ ਨਾਲ ਮੈਂ ਤਰਲੋਚਨ ਸਿੰਘ ਬਰਾੜ, ਬਾਘਾ ਪੁਰਾਣਾ।